ਆਰੇ ਦੋਲੇ ਕਿਸੇ ਮੁਲਕ ਨਾਲ ਨਹੀਂ ਬਣਦੀ ਆਪਣੀ ਸ਼੍ਰੀਲੰਕਾ ਨਾਲ ਆਪਣੀ ਨਹੀਂ ਬਣਦੀ ਬੰਗਲਾਦੇਸ਼ ਨਾਲ ਆਪਣੀ ਨਹੀਂ ਬਣਦੀ ਨੇਪਾਲ ਨਾਲ ਆਪਣੀ ਨਹੀਂ ਬਣਦੀ ਪਾਕਿਸਤਾਨ ਨਾਲ ਆਪਣੀ ਨਹੀਂ ਬਣਦੀ ਚਾਈਨਾ ਨਾਲ ਆਪਣੀ ਨਹੀਂ ਬਣਦੀ ਅਮਰੀਕਾ ਇੱਕ ਮੁਲਕ ਨਹੀਂ ਖੜਿਆ ਸੰਧੂਰ ਵੇਲੇ ਆਪਣੇ ਨਾਲ ਦੇਖੋ ਇੱਕ ਮੁਲਕ ਦਾ ਨਾਂ ਲੈ ਦੋ ਖੜਿਆ ਫਿਰ ਕਾਦੇ ਬਾਸੇ ਧਰਤੀ ਦੇ ਗੇੜੇ ਕੱਢੀ ਜਾਂਦੇ ਸਾਡੇ ਪ੍ਰਧਾਨ ਮੰਤਰੀ ਸਾਹਿਬ ਉਹ ਤਾਂ ਬਚਦੀ ਆ ਗਿਆ ਕੋਰੋਨਾ ਆ ਗਿਆ ਤਾਂ ਕਰਕੇ ਦੋਸਰ ਰੁਕਣਾ ਪਏਗਾ ਨਹੀਂ ਚੌਥਾ ਪੰਜਵਾਂ ਕਿਹੜਾ ਹੁੰਦਾ ਧਰਤੀ ਦਾ ਹੁਣ ਨੂੰ ਥੱਲੇ ਦੇਖ ਲੈਂਦੇ ਕਿਹੜਾ ਮੁਲਕ ਹੈ ਚਲ ਹੈਗੇ 2 ਘੰਟੇ ਹਜੇ ਚਲੋ ਨਾ ਰੋਕੀਏ ਚਲੋ ਕੋਈ ਫੋਰਨ ਪਾਲਿਸੀ ਕੋਈ ਵਿਦੇਸ਼ ਪਾਲਿਸੀ ਸਾਨੂੰ ਪੁੱਛਣ ਦਾ ਹੱਕ ਨਹੀਂ ਜੀ ਕਿ ਵਿਦੇਸ਼ ਨੀਤੀ ਕੀ ਹੈ ਸਾਡੇ ਲੋਕ ਬਹੁਤ ਸਾਰੇ ਵਿਦੇਸ਼ਾਂ 'ਚ ਬਸਦੇ ਨੇ ਉਹ ਸਾਨੂੰ ਪੁੱਛਦੇ ਨੇ ਕੋਈ ਨੀਤੀ ਹੈ ਜੀ ਸਾਡੇ ਬਾਰੇ ਕੋਈ ਐਨ ਆਰ ਆਈਜ਼ ਬਾਰੇ ਹੁਣ ਉੱਥੇ ਕਿੰਨਾ ਅਨਰੈਸਟ ਹੋਇਆ ਪਿਆ ਟ੍ਰਾਂਟੋ ਵੈਨਕੂਵਰ ਲੰਡਨ ਆਸਟ੍ਰੇਲੀਆ ਉੱਥੇ ਐਂਟੀ ਇਮੀਗ੍ਰੇਸ਼ਨ ਦੇ ਚੱਲ ਰਹੇ ਨੇ ਐਡੇ ਐਡੇ ਜਿਹੜੇ ਪ੍ਰਦਰਸ਼ਨ ਕੋਈ ਬੋਲ ਰਿਹਾ ਜੀ ਆ ਕੱਲ 73 ਸਾਲ ਦੀ ਦਾਦੀ 73 ایئرز اولڈ ਦਾਦੀ ਬੇੜੀਆਂ ਲਾ ਕੇ 172 ਬੰਦੇ ਕੱਲ ਕੜਤੇ ਉਹਨੇ ਬੇੜੀਆਂ ਲਾ ਕੇ ਕੋਈ ਬੋਲ ਰਿਹਾ ਜੀ ਮਾਈ ਫਰੈਂਡ ਡੋਨਾਲਡ ਟਰੰਪ ਲੈ ਕਿਹੜਾ ਫਰੈਂਡ ਜੀ ਸਾਰਿਆਂ ਉਹਨੇ ਤਾਰਫ ਵਧਾਤੇ ਉਹਨੇ ਸਾਰੇ ਪਾਕਿਸਤਾਨ ਨੂੰ ਬਰਾਬਰ ਦਾ ਮੁਲਕ ਕਹਿੰਦਾ ਉਹ ਇੰਨਾ ਗੱਲਾਂ ਬਾਰੇ ਸੋਚੀਏ ਹਰ ਵਕਤ ਆਪਸ ਵਿੱਚ ਲੜੀਏ ਉਹ ਕਹਿੰਦਾ ਠੀਕ ਹੈ ਲੜੀ ਜਾਓ ਹਨ ਕੀ ਆ ਵਧੀਆ ਗੱਲ ਹੈ ਸਗੋਂ ਲੜੀਓ ਕਿਉਂਕਿ ਜਿਹੜੀਆਂ ਪੁਲਿਸਾਂ ਵੀ ਨੇ ਨਾ ਇੰਟਰਨੈਸ਼ਨਲ ਉਹ ਗੈਂਗਬਾਰ ਨੂੰ ਹਟਾਉਂਦੀਆਂ ਨਹੀਂ ਹੁੰਦੀਆਂ ਉਹ ਕਹਿੰਦੇ ਆਪੇ ਮਰਦੇ ਨੇ ਮਰ ਜਾਣ ਦੋ ਆਪਾਂ ਕੋਈ ਵਿੱਚ ਪਈਏ ਉਹ ਦੋ ਉਹਦੇ ਮਾਰਗੇ ਦੋ ਉਹਦੇ ਮਾਰਗੇ ਉਹਦੇ ਦੀ ਦੁਸ਼ਮਣੀ ਪੱਕੀ ਹੋ ਜਾਂਦੀ ਹੈ ਅਗਲੇ ਵਾਰ ਤਿੰਨ ਉਹਦੇ ਮਾਰਗੇ ਤਿੰਨ ਉਹਦੇ ਮਾਰਗੇ ਆਪ ਹੀ ਖਤਮ ਹੋ ਜਾਂਦੇ ਮੁਗਲ ਕਿਵੇਂ ਖਤਮ ਹੋਏ ਸੀ ਆਪਸ ਵਿੱਚ ਹੀ ਲੜ ਕੇ ਖਤਮ ਹੋਏ ਸੀ 800 ਸਾਲ ਨਹੀਂ ਹੁੰਦਾ ਕੋਈ ਵਿਰੋਧੀ ਹੈਗਾ ਸੀ ਕੋਈ ਥੋੜਾ ਜਿਹਾ ਵਿਜ਼ਨ ਆਪਾਂ ਰੱਖ ਕੇ ਚੱਲਿਏ ਥੋੜੇ ਤਜਰਬੇ ਦੀ ਲੋੜ ਹੈ ਥੋੜੇ ਤਜਰਬੇ ਦੀ ਲੋੜ ਹੈ ਤੁਹਾਡੇ ਕੋਲ ਤਜਰਬਾ ਹੈ ਉਹ ਅਲੱਗ ਗੱਲ ਹੈ ਕਿ ਤਜਰਬਾ ਥੋੜਾ ਜਿਹਾ ਦੇਲੇ ਪਾਸੇ ਜਿਆਦਾ ਪਰ ਸਾਰੇ ਸੰਝੇ ਉਗਲੇ ਕੁਝ ਨਹੀਂ ਹੁੰਦੀਆਂ ਚੰਗੇ ਬੰਦੇ ਵੀ ਹੈਗੇ ਕੋਈ ਪਾਰਟੀਆਂ ਮਾੜੀਆਂ ਨਹੀਂ ਹੁੰਦੀਆਂ ਬੰਦੇ ਇੱਕ ਅੱਦੇ ਆ ਜਾਂਦੇ ਆ ਚਲੇ ਜਾਂਦੇ ਆ ਕੋਈ ਗੱਲ ਨਹੀਂ ਹੁਣ ਤੁਸੀਂ ਪਹਿਲਾਂ ਇੱਕ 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 رائے ਤਾਂ ਬਣਾਓ ਪ੍ਰਵਾਸੀ ਪੰਜਾਬੀਆਂ ਦਾ ਮੁੱਦਾ ਉੱਠਿਆ ਬੜੇ ਬੇਰਹਿਮੀ ਨਾਲ ਮੈਂ ਕਹਿੰਦਾ ਉਹਨਾਂ ਨੇ ਗੈਰ ਮਨੁੱਖੀ ਤਰੀਕੇ ਨਾਲ ਹੁਸ਼ਿਆਰਪੁਰ ਚ ਬੱਚੇ ਦਾ ਜਿਹੜਾ ਕਤਲ ਕੀਤਾ ਕ੍ਰਿਮੀਨਲ ਦਾ ਕੋਈ ਧਰਮ ਨਹੀਂ ਹੁੰਦਾ ਕੋਈ ਜਾਤੀ ਨਹੀਂ ਹੁੰਦੀ ਕੋਈ ਦੇਸ਼ ਨਹੀਂ ਕੋਈ ਪਰਦੇਸ ਨਹੀਂ ਕ੍ਰਿਮੀਨ ਅਪਰਾਧੀ ਦਾ ਪ੍ਰਤੀ ਹੰਦ ਸਖਤ ਤੋਂ ਸਖਤ ਸਜ਼ਾ ਮਿਲੂਗੀ ਫਾਸਟ ਟਰੈਕ ਤੇ ਜਾ ਕੇ ਸਜ਼ਾ ਮਿਲੂਗੀ ਜੋਂ ਲੱਗੇ ਤੁਹਾਡੇ ਤੁਹਾਡੇ ਆਪਣਿਆਂ ਜਾਇ ਨਹੀਂ ਹੋ ਉਹ ਕਿਹਦੇ ਕੱਢੋ ਇਹਨਾਂ ਨੂੰ ਥੱਲੇ ਦੇਖ ਲੈਨੇ ਕਿਹੜਾ ਮੁਲਕ ਹੈ ਚਲ ਹੈਗੇ ਦੋ ਘੰਟੇ ਹਜੇ ਚਲੋ ਲਾ ਲਓ ਥੱਲੇ ਚਲੋ ਕੋਈ ਫੋਰਨ ਪਾਲਸੀ ਕੋਈ ਵਿਦੇਸ਼ ਪਾਲਸੀ ਸਾਨੂੰ ਪੁੱਛਣ ਦਾ ਹੱਕ ਨਹੀਂ ਜੀ ਕਿ ਵਿਦੇਸ਼ ਨੀਤੀ ਕੀ ਹੈ ਸਾਡੇ ਲੋਕ ਬਹੁਤ ਸਾਰੇ ਵਿਦੇਸ਼ਾਂ 'ਚ ਬਸਦੇ ਨੇ ਉਹ ਸਾਨੂੰ ਪੁੱਛਦੇ ਨੇ ਕੋਈ ਨੀਤੀ ਹੈ ਜੀ ਸਾਡੇ ਬਾਰੇ ਕੁਈ ਨਾ ਰਾਇਸ ਬਾਰੇ ਹੁਣ ਉਥੇ ਕਿੰਨਾ ਅਨਰੈਸਟ ਹੋਇਆ ਪਿਆ ਟੋਰਾਂਟੋ ਵੈਂਕੂਵਰ ਲੰਡਨ ਆਸਟ੍ਰੇਲੀਆ ਉਥੇ ਐਂਟੀ ਇਮੀਗ੍ਰੇਸ਼ਨ ਦੇ ਚੱਲ ਰਹੇ ਨੇ ਐਡੇ ਐਡੇ ਜਿਹੜੇ ਪ੍ਰਦਰਸ਼ਨ ਕੋਈ ਬੋਲ ਰਿਹਾ ਜੀ ਆ ਕੱਲ 73 ਸਾਲ ਦੀ ਦਾਦੀ 73 ইয়ার্স 올ਡ ਦਾਦੀ ਬੇੜੀਆਂ ਲਾ ਕੇ 172 ਬੰਦੇ ਕੱਲ ਕੱਢਦੇ ਉਹਨੇ ਬੇੜੀਆਂ ਲਾ ਕੇ ਕੋਈ ਬੋਲ ਰਿਹਾ ਜੀ ਮਾਈ ਫਰੈਂਡ ਡੋਨਾਲਡ ਟਰੰਪਲ ਹੈ ਕਿਹੜਾ ਫਰੈਂਡ ਹੈ ਸਾਰਿਆਂ ਉਹਨੇ ਤਾਰਫ ਵਧਾਤੇ ਉਹਨੇ ਸਾਰੇ ਪਾਕਿਸਤਾਨ ਨੂੰ ਬਰਾਬਰ ਦਾ ਮੁਲਕ ਕਹਿੰਦਾ ਉਹ ਇੰਨਾ ਗੱਲਾਂ ਬਾਰੇ ਸੋਚੀਏ ਹਰ ਵਕਤ ਆਪਸ ਵਿੱਚ ਲੜੀਏ ਉਹ ਕਹਿੰਦਾ ਠੀਕ ਹੈ ਲੜੀ ਜਾਓ ਸਾਨੂੰ ਕੀ ਆ ਵਧੀਆ ਗੱਲ ਹੈ ਸਗੋਂ ਲੜੀਓ ਕਿਉਂਕਿ ਜਿਹੜੀਆਂ ਪੁਲਸਾਂ ਵੀ ਨੇ ਨਾ ਇੰਟਰਨੈਸ਼ਨਲ ਉਹ ਗੈਂਗਬਾਰ ਨੂੰ ਹਟਾਉਂਦੀਆਂ ਨਹੀਂ ਹੁੰਦੀਆਂ ਉਹ ਕਹਿੰਦਾ ਆਪੇ ਮਰਦੇ ਨੇ ਮਰ ਜਾਣ ਦਿਓ ਆਪਾਂ ਕੋ ਵਿੱਚ ਪਈਏ ਉਹ ਦੋ ਉਹਦੇ ਮਾਰਗੇ ਦੋ ਉਹਦੇ ਮਾਰਗੇ ਉਹਦੇ ਦੀ ਦੁਸ਼ਮਣੀ ਪੱਕੀ ਹੋ ਜਾਂਦੀ ਹੈ ਅਗਲੇ ਵਾਰ ਤਿੰਨ ਉਹਦੇ ਮਾਰਗੇ ਤਿੰਨ ਉਹਦੇ ਮਾਰਗੇ ਆਪ ਹੀ ਖਤਮ ਹੋ ਜਾਂਦੇ ਹਨ ਮੁਗਲ ਕਿਵੇਂ ਖਤਮ ਹੋਏ ਸੀ ਆਪਸ ਹੀ ਲੜ ਕੇ ਖਤਮ ਹੋਏ ਸੀ 800 ਸਾਲ ਨਹੀਂ ਉਹਦਾ ਕੋਈ ਵਿਰੋਧੀ ਹੈਗਾ ਸੀ ਕੋਈ ਥੋੜਾ ਜਿਹਾ ਵਿਜਨ ਆਪਾਂ ਰੱਖ ਕੇ ਚੱਲਿਏ ਥੋੜੇ ਤਜਰਬੇ ਦੀ ਲੋੜ ਹੈ ਥੋੜੇ ਤਜਰਬੇ ਦੀ ਲੋੜ ਹੈ ਤੁਹਾਡੇ ਕੋਲ ਤਜਰਬਾ ਹੈ ਉਹ ਅਲੱਗ ਅਲੱਗ ਤਜਰਬਾ ਥੋੜਾ ਜਿਹਾ ਇਧਰle ਪਾਸੇ ਜਿਆਦਾ ਪਰ ਸਾਰੇ ਸੰਜੇ ਉਹਲੇ ਕੁਝ ਨਹੀਂ ਹੁੰਦੀਆਂ ਚੰਗੇ ਬੰਦੇ ਵੀ ਹੈਗੇ ਕੋਈ ਪਾਰਟੀਆਂ ਮਾੜੀਆਂ ਨਹੀਂ ਹੁੰਦੀਆਂ ਬੰਦੇ ਇੱਕ ਅੱਦੇ ਆ ਜਾਂਦੇ ਆ ਚਲੇ ਜਾਂਦੇ ਆ ਕੋਈ ਗੱਲ ਨਹੀਂ ਹੁਣ ਤੁਸੀਂ ਪਹਿਲਾਂ ਇੱਕ ਇੱਕ رائے ਤਾਂ ਬਣਾਓ ਪ੍ਰਵਾਸੀ ਪੰਜਾਬੀਆਂ ਦਾ ਮੁੱਦਾ ਉੱਠਿਆ ਬੜੇ ਬੇਰਹਿਮੀ ਨਾਲ ਮੈਂ ਕਹਿੰਦਾ ਉਹਨਾਂ ਨੇ ਗੈਰ ਮਨੁੱਖੀ ਤਰੀਕੇ ਨਾਲ ਹੁਸ਼ਿਆਰਪੁਰ ਚ ਬੱਚੇ ਦਾ ਜਿਹੜਾ ਕਤਲ ਕੀਤਾ ਕ੍ਰਿਮੀਨਲ ਦਾ ਕੋਈ ਧਰਮ ਨਹੀਂ ਹੁੰਦਾ ਕੋਈ ਜਾਤ ਨਹੀਂ ਹੁੰਦੀ ਕੋਈ ਦੇਸ਼ ਨਹੀਂ ਕੋਈ ਪਰਦੇਸ ਨਹੀਂ ਕ੍ਰਿਮੀਨ ਅਪਰਾਧੀ ਦਾ ਅਪਰਾਧੀ ਹੁੰਦਾ ਸਖਤ ਤੋਂ ਸਖਤ ਸਜ਼ਾ ਮਿਲੂਗੀ ਫਾਸਟ ਟਰੈਕ ਤੇ ਜਾ ਕੇ ਸਜ਼ਾ ਮਿਲੂਗੀ ਜੋ ਲੱਗੇ ਤੁਹਾਡੇ ਤੁਹਾਡੇ ਆਪਣਿਆਂ ਜਾਇ ਨਹੀਂ ਹੋ ਉਹ ਕਿੱ데 ਕੱਟੋ ਇਹਨਾਂ ਨੂੰ ਥੱਲੇ ਦੇਖ ਲੈਣੇ ਕਿਹੜਾ ਮੁਲਕ ਹੈ ਚਲ ਹੈਗੇ ਆ ਦੋ ਘੰਟੇ ਹਜੇ ਚਲੋ ਲਾ ਲਓ ਥੱਲੇ ਚਲੋ ਕੋਈ ਫੋਰਨ ਪਾਲਸੀ ਕੋਈ ਵਿਦੇਸ਼ ਪਾਲਸੀ ਸਾਨੂੰ ਪੁੱਛਣ ਦਾ ਹੱਕ ਨਹੀਂ ਜੀ ਕਿ ਵਿਦੇਸ਼ ਨੀਤੀ ਕੀ ਹੈ ਸਾਡੇ ਲੋਕ ਬਹੁਤ ਸਾਰੇ ਵਿਦੇਸ਼ਾਂ 'ਚ ਬਸਦੇ ਨੇ ਉਹ ਸਾਨੂੰ ਪੁੱਛਦੇ ਨੇ ਕੋਈ ਨੀਤੀ ਹੈ ਜੀ ਸਾਡੇ ਬਾਰੇ ਕੁਈ ਨਾ ਰਾਇਜ਼ ਬਾਰੇ ਹੁਣ ਉਥੇ ਕਿੰਨਾ ਅਨਰੈਸਟ ਹੋਇਆ ਪਿਆ ਟੋਰਾਂਟੋ ਵੈਨਕੂਵਰ ਲੰਡਨ ਆਸਟ੍ਰੇਲੀਆ ਉਥੇ ਐਂਟੀ ਇਮੀਗ੍ਰੇਸ਼ਨ ਦੇ ਚੱਲ ਰਹੇ ਨੇ ਐਡੇ ਐਡੇ ਜਿਹੜੇ ਪ੍ਰਦਰਸ਼ਨ ਕੋਈ ਬੋਲ ਰਿਹਾ ਜੀ ਆ ਕੱਲ 73 ਸਾਲ ਦੀ ਦਾਦੀ 73 ইয়ার্স 올ਡ ਦਾਦੀ ਬੇੜੀਆਂ ਲਾ ਕੇ 172 ਬੰਦੇ ਕੱਲ ਕੱਢਦੇ ਉਹਨੇ ਬੇੜੀਆਂ ਲਾ ਕੇ ਕੋਈ ਬੋਲ ਰਿਹਾ ਜੀ ਮਾਈ ਫਰੈਂਡ ਡੋਨਾਲਡ ਟਰੰਪ ਲੈ ਕਿਹੜਾ ਫਰੈਂਡ ਯਾਰ ਸਾਰਿਆਂ ਉਹਨੇ ਤਾਰਫ ਵਧਾਤੇ ਉਹਨੇ ਸਾਰੇ ਪਾਕਿਸਤਾਨ ਨੂੰ ਬਰਾਬਰ ਦਾ ਮੁਲਕ ਕਹਿੰਦਾ ਉਹ ਇੰਨਾ ਗੱਲਾਂ ਬਾਰੇ ਸੋਚੀਏ ਹਰ ਵਕਤ ਆਪੋ ਚ ਲੜੀਏ ਉਹ ਕਹਿੰਦਾ ਠੀਕ ਹੈ ਲੜੀ ਜਾਓ ਹਨ ਕੀ ਆ ਵਧੀਆ ਗੱਲ ਹੈ ਸਭੂ ਲੜੀਓ ਕਿਉਂਕਿ ਜਿਹੜੀਆਂ ਪੁਲਸਾਂ ਵੀ ਨੇ ਨਾ ਇੰਟਰਨੈਸ਼ਨਲ ਉਹ ਗੈਂਗਬਾਰ ਨੂੰ ਹਟਾਉਂਦੀਆਂ ਨਹੀਂ ਹੁੰਦੀਆਂ ਉਹ ਕਹਿੰਦਾ ਆਪੇ ਮਰਦੇ ਨੇ ਮਰ ਜਾਣ ਦਿਓ ਆਪਾਂ ਕੋ ਵਿਚ ਪਈਏ ਉਹ ਦੋ ਉਹਦੇ ਮਾਰਗੇ ਦੋ ਉਹਦੇ ਮਾਰਗੇ ਉਹਦੇ ਦੀ ਦੁਸ਼ਮਣੀ ਪੱਕੀ ਹੋ ਜਾਂਦੀ ਹੈ ਅਗਲੇ ਵਾਰ ਤਿੰਨ ਉਹਦੇ ਮਾਰਗੇ ਤਿੰਨ ਉਹਦੇ ਮਾਰਗੇ ਆਪ ਹੀ ਖਤਮ ਹੋ ਜਾਂਦੇ ਆ ਮੁਗਲ ਕਿਵੇਂ ਖਤਮ ਹੋਏ ਸੀ ਆਪਸ ਵਿੱਚ ਹੀ ਲੜ ਕੇ ਖਤਮ ਹੋਏ ਸੀ 800 ਸਾਲ ਨਹੀਂ ਉਹਦਾ ਕੋਈ ਵਿਰੋਧੀ ਹੈਗਾ ਸੀ ਕੋਈ ਥੋੜਾ ਜਿਹਾ ਵਿਜਨ ਆਪਰਾ ਕੇ ਚੱਲ ਜੀਏ ਥੋੜੇ ਤਜਰਬੇ ਦੀ ਲੋੜ ਹੈ ਥੋੜੇ ਤਜਰਬੇ ਦੀ ਲੋੜ ਹੈ ਤੁਹਾਡੇ ਕੋਲ ਤਜਰਬਾ ਹੈ ਉਹ ਅਲੱਗ ਅਲੱਗ ਤਜਰਬਾ ਥੋੜਾ ਜਿਹਾ ਇਧਰਲੇ ਪਾਸੇ ਜ਼ਿਆਦਾ ਪਰ ਸਾਰੇ ਸੰਝੇ ਉਹਨੇ ਕੁਝ ਨਹੀਂ ਹੁੰਦੀਆਂ ਚੰਗੇ ਬੰਦੇ ਵੀ ਹੈਗੇ ਕੋਈ ਪਾਰਟੀਆਂ ਮਾੜੀਆਂ ਨਹੀਂ ਹੁੰਦੀਆਂ ਬੰਦੇ ਇੱਕ ਅੱਦੇ ਆ ਜਾਂਦੇ ਆ ਚਲੇ ਜਾਂਦੇ ਆ ਕੋਈ ਗੱਲ ਨਹੀਂ ਹੁਣ ਤੁਸੀਂ ਪਹਿਲਾਂ ਇੱਕ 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 رائے ਤਾਂ ਬਣਾਓ ਪ੍ਰਵਾਸੀ ਪੰਜਾਬੀਆਂ ਦਾ ਮੁੱਦਾ ਉੱਠਿਆ ਬੜੇ ਬੇਰਹਿਮੀ ਨਾਲ ਮੈਂ ਕਹਿੰਦਾ ਉਹਨਾਂ ਨੇ ਗੈਰ ਮਨੁੱਖੀ ਤਰੀਕੇ ਨਾਲ ਹੁਸ਼ਿਆਰਪੁਰ ਚ ਬੱਚੇ ਦਾ ਜਿਹੜਾ ਕਤਲ ਕੀਤਾ ਕ੍ਰਿਮੀਨਲ ਦਾ ਕੋਈ ਧਰਮ ਨਹੀਂ ਹੁੰਦਾ ਕੋਈ ਜਾਤੀ ਨਹੀਂ ਹੁੰਦੀ ਕੋਈ ਦੇਸ਼ ਨਹੀਂ ਕੋਈ ਪਰਦੇਸ ਨਹੀਂ ਕ੍ਰਿਮੀਨ ਅਪਰਾਧੀ ਦਾ ਪ੍ਰਤੀ ਹੁੰਦਾ ਸਖਤ ਤੋਂ ਸਖਤ ਸਜ਼ਾ ਮਿਲੂਗੀ ਫਾਸਟ ਟਰੈਕ ਤੇ ਜਾ ਕੇ ਸਜ਼ਾ ਮਿਲੂਗੀ ਜੋ ਲੱਗੇ ਤੁਹਾਡੇ ਤੁਹਾਡੇ ਆਪਣੀਆਂ ਜਾਇ ਨਹੀਂ ਹੋ ਉਹ ਕਿੱ데 ਕੱਢੋ ਇਹਨਾਂ ਨੂੰ ਥੱਲੇ ਦੇਖ ਲੈਣ ਨੇ ਕਿਹੜਾ ਮੁਲਕ ਹੈ ਚਲ ਹੈਗੇ ਦੋ ਘੰਟੇ ਹਜੇ ਚਲੋ ਲਾ ਲਓ ਥੱਲੇ ਚਲੋ ਕੋਈ ਫੋਰਨ ਪਾਲਿਸੀ ਕੋਈ ਵਿਦੇਸ਼ ਪਾਲਿਸੀ ਸਾਨੂੰ ਪੁੱਛਣ ਦਾ ਹੱਕ ਨਹੀਂ ਜੀ ਕਿ ਵਿਦੇਸ਼ ਨੀਤੀ ਕੀ ਹੈ ਸਾਡੇ ਲੋਕ ਬਹੁਤ ਸਾਰੇ ਵਿਦੇਸ਼ਾਂ 'ਚ ਬਸਦੇ ਨੇ ਉਹ ਸਾਨੂੰ ਪੁੱਛਦੇ ਨੇ ਕੋਈ ਨੀਤੀ ਹੈ ਜੀ ਸਾਡੇ ਬਾਰੇ ਕੁਈ ਨਾ ਰਾਇਸ ਬਾਰੇ ਹੁਣ ਉਥੇ ਕਿੰਨਾ ਅਨਰੈਸਟ ਹੋਇਆ ਪਿਆ ਟੋਰਾਂਟੋ ਵੈਂਕੂਵਰ ਲੰਡਨ ਆਸਟ੍ਰੇਲੀਆ ਉਥੇ ਐਂਟੀ ਇਮੀਗ੍ਰੇਸ਼ਨ ਦੇ ਚੱਲ ਰਹੇ ਨੇ ਐਡੇ ਐਡੇ ਜਿਹੜੇ ਪ੍ਰਦਰਸ਼ਨ ਕੋਈ ਬੋਲ ਰਿਹਾ ਜੀ ਆ ਕੱਲ 73 ਸਾਲ ਦੀ ਦਾਦੀ 73 ইয়ার্স 올ਡ ਦਾਦੀ ਬੇੜੀਆਂ ਲਾ ਕੇ 172 ਬੰਦੇ ਕੱਲ ਕੱਢਦੇ ਉਹਨੇ ਬੇੜੀਆਂ ਲਾ ਕੇ ਕੋਈ ਬੋਲ ਰਿਹਾ ਜੀ ਮਾਈ ਫਰੈਂਡ ਡੋਨਾਲਡ